ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਪੰਥਕ ਸਿਆਸਤ ਵਿੱਚ ਚੱਲ ਰਹੀ ਉਥਲ-ਪੁਥਲ ਹਜੇ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਸੁਖਬੀਰ ਬਾਦਲ ਵੱਲੋਂ ਅਕਾਲੀ ਦਲ ਨੂੰ ਲੋਕਾਂ ਦੇ ਮਨਾਂ ਦੇ ਵਿੱਚ ਵਾਪਸ ਸਥਾਪਿਤ ਕਰਨ ਦੀ ਜੋ ਜੱਦੋ-ਜਹਿਦ ਹੈ, ਉਹ ਬਹੁਤ ਲੰਬੀ ਖਿੱਚੀ ਜਾ ਰਹੀ ਹੈ ਤੇ ਆਪਣੇ ਮੁਕਾਮ ਤੇ ਵੀ ਪਹੁੰਚਦੀ ਨਹੀਂ ਦਿਖਾਈ ਦੇ ਰਹੀ। ਇਸੇ ਜਿਸ ਤਰ੍ਹਾਂ ਦੇ ਪੈਂਤੜੇ ਉਹਨਾਂ ਵੱਲੋਂ ਅਪਣਾਏ ਜਾ ਰਹੇ ਹਨ, ਉਹਨਾਂ ਨੂੰ ਦੇਖ ਕੇ ਵੀ ਉਹ ਗੱਲ ਸੱਚ ਸਾਬਤ ਹੁੰਦੀ ਪ੍ਰਤੀਤ ਹੁੰਦੀ ਹੈ ਕਿ ਰੱਬ ਨਾ ਤਾਂ ਘਸੁੰਨ ਮਾਰਦਾ ਹੈ, ਨਾ ਲੱਤ ਮਾਰਦਾ ਹੈ, ਉਹ ਤਾਂ ਬੰਦੇ ਦੀ ਮੱਤ ਮਾਰਦਾ ਹੈ। ਕੋਸ਼ਿਸ਼ ਜਿਹੜੀ ਹੈ ਉਹ ਪ੍ਰਵਾਨ ਹੋਣ ਦੀ ਜਗ੍ਹਾ ਇਹ ਲੱਗ ਰਿਹਾ ਹੈ ਕਿ ਅਕਾਲੀ ਦਲ ਪੰਥ ਤੋਂ ਹੋਰ ਵੀ ਦੂਰ ਹੁੰਦਾ ਜਾ ਰਿਹਾ ਹੈ। ਇਹ ਸਾਰੀ ਕਵਾਇਦ ਦੇ ਵਿੱਚ ਪੰਥ ਦੀ ਕਚਹਿਰੀ ਵਿੱਚ ਇਉਂ ਪ੍ਰਤੀਤ ਹੋ ਰਿਹਾ ਹੈ ਕਿ ਸੁਖਬੀਰ ਬਾਦਲ ਅਕਾਲ ਤਖ਼ਤ ਨਾਲ ਟਕਰਾਅ ਦੇ ਵੱਲ ਵਧ ਰਿਹਾ ਹੈ। ਸਿੱਧਾ ਮੱਥਾ ਅਕਾਲ ਤਖ਼ਤ ਦੇ ਨਾਲ ਜਥੇਦਾਰ ਸਾਹਿਬਾਨਾਂ ਦੇ ਹੁਕਮਾਂ ਨੂੰ ਨਾ ਮੰਨ ਕੇ ਲਾਇਆ ਜਾ ਰਿਹਾ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰਾਂ ਨੇ ਅਕਾਲ ਤਖ਼ਤ ਦੇ ਰੁਤਬੇ ਨੂੰ ਗਿਆਨੀ ਗੁਰਬਚਨ ਸਿੰਘ ਦੇ ਬਾਕੀ ਜਥੇਦਾਰਾਂ ਦੇ ਨਾਲ ਜਦੋਂ ਉਹ ਪ੍ਰਕਾਸ਼ ਸਿੰਘ ਬਾਦਲ ਦੇ ਘਰ ਗਏ ਸੀਗੇ ਤੇ ਉੱਥੇ ਜਾ ਕੇ ਉਹਨਾਂ ਨੇ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੂੰ ਮਾਫੀ ਦਿੱਤੀ ਸੀ, ਉਦੋਂ ਇਸ ਰੁਤਬੇ ਨੂੰ, ਇਸ ਅਕਸ ਨੂੰ ਬਹੁਤ ਵੱਡੀ ਢਾਹ ਲੱਗੀ ਸੀ। ਇਹ ਵੀ ਸੱਚ ਹੈ ਕਿ ਜਥੇਦਾਰ ਸਾਹਿਬਾਨ ਨੂੰ ਪਦਵੀ ਤੇ ਲਾਉਣ ਵਾਲਾ ਅਕਾਲੀ ਦਲ ਦਾ ਪ੍ਰਧਾਨ ਹੀ ਹੁੰਦਾ ਹੈ ਤੇ ਕਿਉਂਕਿ ਐਸਜੀਪੀਸੀ ਵਿੱਚ ਵੀ ਅਕਾਲੀ ਦਲ ਦੀ ਹੀ ਬਹੁਮਤ ਹੈ ਤੇ ਸਾਰੇ ਫੈਸਲੇ ਜੋ ਨੇ ਉਹ ਪ੍ਰਧਾਨ ਦੀ ਮਰਜ਼ੀ ਨਾਲ ਹੀ ਹੁੰਦੇ ਨੇ। ਪਰ ਫਿਰ ਵੀ ਲੋਕਾਂ ਦੀ ਕਚਹਿਰੀ ਵਿੱਚ, ਪੰਥ ਦੀਆਂ ਨਜ਼ਰਾਂ ਦੇ ਵਿੱਚ ਜੋ ਇਸ ਪਦਵੀ ਦਾ ਮਾਨ ਸਨਮਾਨ ਹੈ, ਜੋ ਇਸ ਪਦਵੀ ਦੀ ਇੱਜ਼ਤ ਹੈ, ਉਸ ਨੂੰ ਬਰਕਰਾਰ ਤਾਂ ਰੱਖਣਾ ਹੀ ਚਾਹੀਦਾ ਹੈ। ਇੰਨੇ ਸਿੱਧੇ ਤਰੀਕੇ ਨਾਲ ਉਹਨਾਂ ਦੇ ਹੁਕਮਾਂ ਦੀ ਅਦੂਲੀ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ। ਜੇ ਪੰਥ ਦੀਆਂ ਨਜ਼ਰਾਂ ਵਿੱਚ ਤੁਸੀਂ ਜਥੇਦਾਰ ਸਾਹਿਬਾਨ ਨੂੰ ਆਪਣੀ ਕਠਪੁਤਲੀ ਦੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰੋਗੇ ਤਾਂ ਪੰਥ ਤੁਹਾਡੀ ਇੱਜ਼ਤ ਕਦੇ ਵੀ ਨਹੀਂ ਕਰੇਗਾ। ਇਸ ਦਾ ਜਵਾਬ ਜੋ ਹੈ ਇਸ ਸਵਾਲ ਦਾ ਕਿ ਕੀ ਪੰਥ ਤੁਹਾਡੀ ਇੱਜ਼ਤ ਕਰੇਗਾ ਜੇ ਤੁਸੀਂ ਜਥੇਦਾਰ ਸਾਹਿਬਾਨਾਂ ਨਾਲ ਇੰਜ ਵਰਤਾਰਾ ਰੱਖਦੇ ਹੋ, ਉਹ ਲੋਕ ਕਈ ਵਾਰ ਲੋਕਾਂ ਨੇ ਚੋਣਾਂ ਦੇ ਵਿੱਚ ਸੁਖਬੀਰ ਬਾਦਲ ਨੂੰ ਇਸ ਦਾ ਜਵਾਬ ਦਿੱਤਾ ਹੈ, ਪਰ ਲੱਗਦਾ ਨਹੀਂ ਕਿ ਕੋਈ ਫਰਕ ਪਿਆ ਹੈ ਜਾਂ ਉਹਨਾਂ ਨੂੰ ਕੋਈ ਸਮਝ ਆਈ ਹੈ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਇਹ ਕੋਸ਼ਿਸ਼ ਸ਼ੁਰੂ ਹੋਈ ਸੀ ਕਿ ਅਕਾਲੀ ਦਲ ਦੇ ਵਿੱਚ ਕੁਝ ਬਦਲਾਵ ਲਿਆਂਦੇ ਜਾਣ। ਕਈ ਆਗੂਆਂ ਨੇ ਅੱਡ ਹੋ ਕੇ ਸੁਧਾਰ ਲਹਿਰ ਬਣਾਈ ਤੇ ਅਕਾਲ ਤਖ਼ਤ ਤੇ ਲਿਖਤੀ ਸ਼ਿਕਾਇਤ ਦਿੱਤੀ ਸੀ। ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਤੇ 2 ਦਸੰਬਰ ਨੂੰ ਅਕਾਲ ਤਖ਼ਤ ਦੀ ਫਸੀਲ ਤੋਂ ਤਨਖਾਹ ਵੀ ਲਗਾਈ ਗਈ ਸੀ।
ਉਹਨਾਂ ਫੈਸਲਿਆਂ ਨੂੰ ਪੰਥ ਨੇ ਬੜਾ ਚੰਗਾ ਹੁੰਗਾਰਾ ਦਿੱਤਾ ਸੀ। ਅਕਾਲ ਤਖ਼ਤ ਦਾ ਰੁਤਬਾ ਇਹ ਲੱਗ ਰਿਹਾ ਸੀਗਾ ਕਿ ਮੁੜ ਬਹਾਲੀ ਵੱਲ ਤੁਰ ਪਿਆ ਹੈ। ਇਹ ਵੀ ਲੱਗਦਾ ਸੀ ਕਿ ਹੁਣ ਜੇ ਇਹ ਫੈਸਲੇ ਲਾਗੂ ਕਰ ਦਿੱਤੇ ਜਾਣਗੇ ਤਾਂ ਅਕਾਲੀ ਦਲ ਵੀ ਪੰਥ ਦੇ ਵਿੱਚ ਪ੍ਰਵਾਨਗੀ ਦੇ ਵੱਲ ਵਧ ਰਹੇਗਾ, ਅਕਾਲੀ ਦਲ ਨੂੰ ਦੁਬਾਰਾ ਪੰਥ ਤੋਂ ਪ੍ਰਵਾਨਗੀ ਮਿਲ ਜਾਏਗੀ। ਪਰ ਇਹ ਲੱਗਦਾ ਹੈ ਕਿ ਜਿਹੜੇ ਫੈਸਲੇ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਸੀ, ਉਹਨਾਂ ਫੈਸਲਿਆਂ ਦੇ ਨਾਲ ਸੁਖਬੀਰ ਬਾਦਲ ਦੇ ਅਹਿਮ ਨੂੰ ਕਾਫੀ ਵੱਡੀ ਸੱਟ ਵੱਜੀ ਹੈ। ਆਪਣੇ ਪਿਤਾ ਦਾ ਫਖਰੇ ਕੌਮ ਜਿਹੜਾ ਖਿਤਾਬ ਉਹਨਾਂ ਨੂੰ ਮਿਲਿਆ ਸੀ, ਵਾਪਸ ਲਏ ਜਾਣਾ ਉਹਨਾਂ ਨੂੰ ਸ਼ਾਇਦ ਕਾਫੀ ਦੁਖਦਾਈ ਲੱਗਿਆ ਹੋਵੇਗਾ। ਓਬਵੀਅਸਲੀ ਲੱਗਣਾ ਵੀ ਚਾਹੀਦਾ ਹੈ, ਲੇਕਿਨ ਉਸਨੇ ਅਹਿਮ ਦੇ ਉੱਤੇ ਕਾਫੀ ਵੱਡੀ ਸੱਟ ਮਾਰੀ ਹੈ। ਇਸ ਵਾਪਸ ਲਏ ਜਾਣ ਨੂੰ, ਇਸ ਖਿਤਾਬ ਦੇ ਵਾਪਸ ਲਏ ਜਾਣ ਨੂੰ ਗਿਆਨੀ ਹਰਪ੍ਰੀਤ ਸਿੰਘ ਅਤੇ ਸੁਧਾਰ ਲਹਿਰ ਦੇ ਆਗੂਆਂ ਨੂੰ ਜ਼ਿੰਮੇਵਾਰ ਮੰਨਦੇ ਹਨ ਤੇ ਇਹਨਾਂ ਨੂੰ ਕਦੇ ਵੀ ਮਾਫ ਕਰਨ ਦੇ ਰੌਂ ਦੇ ਵਿੱਚ ਨਹੀਂ ਦਿਖਾਈ ਦੇ ਰਹੇ। ਬਾਗੀ ਤੇ ਦਾਗੀ ਦੋਵਾਂ ਧਿਰਾਂ ਨੂੰ ਇਕੱਠੇ ਕਰਨ ਦਾ ਫੈਸਲਾ ਉਹਨਾਂ ਨੂੰ ਪ੍ਰਵਾਨ ਨਹੀਂ ਹੈ, ਇਹ ਵੀ ਬਹੁਤ ਵਾਰੀ ਕਿਹਾ ਜਾ ਚੁੱਕਿਆ ਹੈ। ਇਸੇ ਲਈ ਹੀ ਅਕਾਲ ਤਖ਼ਤ ਵੱਲੋਂ ਬਣਾਈ ਹੋਈ 7 ਮੈਂਬਰੀ ਕਮੇਟੀ ਦੀ ਦੇਖ ਰੇਖ ਵਿੱਚ ਜਿਹੜੀ ਅਕਾਲੀ ਦਲ ਦੀ ਭਰਤੀ ਹੈ, ਉਹ ਨਹੀਂ ਕੀਤੀ ਜਾ ਰਹੀ। ਸੰਵਿਧਾਨ ਦੀ ਉਲੰਘਣਾ ਦਾ ਬਹਾਨਾ ਬਣਾਇਆ ਗਿਆ। ਅੜੀਅਲ ਰੁਖ ਅਪਣਾ ਕੇ ਉਹਨਾਂ ਨੇ ਭਰਤੀ ਆਪਣੇ ਆਪ ਸ਼ੁਰੂ ਵੀ ਕਰ ਦਿੱਤੀ, ਪਰ ਫਿਰ ਉਹਨਾਂ ਦਾ ਜਿਹੜਾ ਖੁਦ ਦਾ ਖੇਮਾ ਸੀ, ਉਹਦੇ ਵਿੱਚੋਂ ਹੀ ਵਿਰੋਧ ਦੀਆਂ ਆਵਾਜ਼ਾਂ ਉੱਠਣ ਲੱਗੀਆਂ, ਲੋਕ ਇਸ ਫੈਸਲੇ ਦਾ ਵਿਰੋਧ ਕਰਨ ਲੱਗੇ, ਤਾਂ ਉਹਨਾਂ ਵੱਲੋਂ ਫਿਰ ਸਮਝੌਤੇ ਦੀ ਕੋਸ਼ਿਸ਼ ਵੀ ਕੀਤੀ ਗਈ। ਗੁਰਪ੍ਰਤਾਪ ਸਿੰਘ ਵਡਾਲਾ ਨੂੰ ਭਰਤੀ ਪ੍ਰਕਿਰਿਆ ਵਿੱਚ ਸ਼ਾਮਲ ਕਰਨ ਦਾ ਐਲਾਨ ਕੀਤਾ ਗਿਆ, ਲੇਕਿਨ ਵਡਾਲਾ ਵੱਲੋਂ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ ਗਿਆ। ਇਹ ਸਾਰੇ ਘਟਨਾਕ੍ਰਮ ਦੇ ਵਿੱਚ ਗਿਆਨੀ ਰਘਬੀਰ ਸਿੰਘ ਦਾ ਆਪਣੀ ਪਦਵੀ ਦੇ ਕੱਦ ਦੇ ਬਰਾਬਰ ਕਿਰਦਾਰ ਦਿਖਾਉਣ ਵਿੱਚ ਕਿਤੇ ਨਾ ਕਿਤੇ ਕਮਜ਼ੋਰੀ ਰਹਿ ਗਈ। ਉਹ ਉਸ ਕੱਦ ਦੇ ਹਾਣ ਦੇ ਦਿਖਾਈ ਨਹੀਂ ਦਿੱਤੇ, ਇੰਜ ਨਹੀਂ ਪ੍ਰਤੀਤ ਹੋਇਆ ਕਿ ਜਿਹੜੀ ਪਦਵੀ ਦੇ ਉੱਤੇ ਉਹ ਸੁਸ਼ੋਭਿਤ ਹਨ, ਉਹਨਾਂ ਦਾ ਕਿਰਦਾਰ ਉਸ ਪਦਵੀ ਦੇ ਹਾਣ ਦਾ ਹੈ। ਜਦੋਂ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਹੋਈ ਸੀ ਤੇ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਸੀ, ਉਸ ਸਮੇਂ ਤਾਂ ਗਿਆਨੀ ਰਘਬੀਰ ਸਿੰਘ ਨੇ ਆਪਣਾ ਅਸਤੀਫਾ ਦੇਣ ਦਾ ਵੀ ਐਲਾਨ ਕਰ ਦਿੱਤਾ ਸੀ। ਜਿਹੜੀ ਜਥੇਦਾਰਾਂ ਦੇ ਵਿੱਚ ਏਕਤਾ ਹੈ, ਉਹ ਦਿਖਾਈ ਗਈ ਸੀ, ਲੇਕਿਨ ਉਸ ਤੋਂ ਬਾਅਦ ਕੋਈ ਵੀ ਸਖਤ ਜਾਂ ਸਪਸ਼ਟ ਸਟੈਂਡ ਗਿਆਨੀ ਰਘਬੀਰ ਸਿੰਘ ਵੱਲੋਂ ਨਹੀਂ ਲਿਆ ਗਿਆ। ਇਸ ਤਰ੍ਹਾਂ ਲੱਗਿਆ ਕਿ ਉਹਨਾਂ ਨੇ ਆਪਣੇ ਪੈਰ ਜਿਹੜੇ ਨੇ ਪਿਛਾਂਹ ਖਿੱਚ ਲਏ ਨੇ। ਅਕਾਲੀ ਦਲ ਵੱਲੋਂ ਜਦੋਂ ਹੁਕਮ ਮੰਨਣ ਤੋਂ ਆਨਾਕਾਨੀ ਕੀਤੀ ਜਾ ਰਹੀ ਸੀ, ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਦੇ ਲਈ ਬਣਾਈ ਕਮੇਟੀ ਬਾਰੇ ਵੀ ਉਹਨਾਂ ਵੱਲੋਂ ਕੋਈ ਸਖਤ ਸਟੈਂਡ ਨਹੀਂ ਲਿਆ ਗਿਆ ਸੀ। ਫਿਰ ਇੱਕ ਦਿਨ ਮੀਡੀਆ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਉਹਨਾਂ ਨੇ ਇਹ ਕਿਹਾ ਕਿ ਕਮੇਟੀ ਬਣਾਉਣਾ ਐਸਜੀਪੀਸੀ ਦੇ ਅਧਿਕਾਰ ਖੇਤਰ ਵਿੱਚ ਨਹੀਂ ਹੈ, ਜਥੇਦਾਰਾਂ ਦੀ ਜਾਂਚ ਸਿਰਫ ਅਕਾਲ ਤਖ਼ਤ ਹੀ ਕਰ ਸਕਦਾ ਹੈ ਤੇ ਜੇ ਗਿਆਨੀ ਹਰਪ੍ਰੀਤ ਨੇ ਉੱਥੇ ਪੰਜ ਪਿਆਰਿਆਂ ਦੇ ਸਾਹਮਣੇ ਆਪਣੀ ਸਫਾਈ ਦੇ ਦਿੱਤੀ ਹੈ, ਤਾਂ ਹੁਣ ਇਹ ਗੱਲ ਉੱਥੇ ਹੀ ਖਤਮ ਹੋ ਜਾਣੀ ਸਮਝੀ ਜਾਣੀ ਚਾਹੀਦੀ ਹੈ, ਕੋਈ ਹੋਰ ਜਾਂਚ ਦੀ ਜ਼ਰੂਰਤ ਨਹੀਂ ਹੈ। ਅਕਾਲੀ ਦਲ ਨੂੰ ਵੀ ਉਹਨਾਂ ਨੇ ਇੰਨ ਬਿੰਨ ਫੈਸਲੇ ਲਾਗੂ ਕਰਨ ਦੇ ਲਈ ਕਿਹਾ। ਉਸ ਤੋਂ ਬਾਅਦ ਫਿਰ ਚੁੱਪੀ ਧਾਰ ਲਈ ਗਈ, ਲੰਬਾ ਸਮਾਂ ਉਹ ਕੁਝ ਨਹੀਂ ਬੋਲੇ। ਹੁਣ ਕਾਫੀ ਦਬਾਅ ਜਦੋਂ ਉਹਨਾਂ ਦੇ ਉੱਤੇ ਵੱਧ ਗਿਆ ਤਾਂ 28 ਜਨਵਰੀ ਦੀ ਇਹ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਨੂੰ ਸੱਦਿਆ ਗਿਆ ਸੀ। ਇਹ ਕਿਹਾ ਜਾ ਰਿਹਾ ਸੀ ਕਿ ਇੱਥੇ ਇਸ ਮੀਟਿੰਗ ਦੇ ਵਿੱਚ ਕੁਝ ਸਖਤ ਫੈਸਲੇ ਲਏ ਜਾ ਸਕਦੇ ਨੇ, ਜੋ ਅਕਾਲੀ ਦਲ ਆਨਾਕਾਨੀ ਕਰ ਰਿਹਾ ਹੈ ਉਸ ਦੇ ਉੱਪਰ ਕੋਈ ਨਾ ਕੋਈ ਸਖਤ ਸਟੈਂਡ ਜਥੇਦਾਰ ਸਾਹਿਬਾਨ ਵੱਲੋਂ ਲਿਆ ਜਾਏਗਾ। ਇੱਕ ਦਿਨ ਪਹਿਲਾਂ ਹੀ ਤਿੰਨੇ ਸਿੰਘ ਸਾਹਿਬਾਨ ਜਿਹੜੇ ਨੇ ਉਹ ਹਜੂਰ ਸਾਹਿਬ ਵਿੱਚ ਵਿਖੇ ਸੀਗੇ, ਇੱਕ ਇਕੱਤਰਤਾ ਹੋ ਰਹੀ ਸੀ। ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਵੀ ਉੱਥੇ ਉਹਨਾਂ ਦੇ ਨਾਲ ਹੀ ਮੌਜੂਦ ਸੀ। ਉਸ ਇਕੱਠ ਵਿੱਚ, ਉਸ ਇਕੱਤਰਤਾ ਵਿੱਚ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਵੱਲੋਂ ਤੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਵੱਲੋਂ ਵੀ ਜਥੇਦਾਰਾਂ ਨੂੰ ਕਾਫੀ ਸਪੋਰਟ ਦਿਖਾਈ ਗਈ। ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਸਖਤ ਫੈਸਲੇ ਲਓ, ਉਹਨਾਂ ਦਾ ਹੌਸਲਾ ਵਧਾਇਆ ਗਿਆ। ਇਹ ਕਿਹਾ ਗਿਆ ਕਿ ਪੰਥ ਪੂਰੇ ਤਰੀਕੇ ਦੇ ਨਾਲ ਤੁਹਾਡੇ ਪਿੱਛੇ ਖੜਾ ਹੈ, ਤੁਹਾਨੂੰ ਝਿਜਕਣ ਦੀ ਲੋੜ ਨਹੀਂ। ਤੇ ਇੱਥੋਂ ਤੱਕ ਕਿਹਾ ਗਿਆ ਕਿ ਤੁਹਾਨੂੰ ਭੱਜਣ ਵੀ ਨਹੀਂ ਦੇਵਾਂਗੇ, ਤੁਸੀਂ ਅਸਤੀਫਾ ਦੇ ਕੇ ਇਸ ਲੜਾਈ ਤੋਂ ਬਚਣ ਦੀ ਕੋਸ਼ਿਸ਼ ਨਾ ਕਰੋ, ਤੁਸੀਂ ਸਖਤ ਸਟੈਂਡ ਲਓ, ਫੈਸਲੇ ਸੁਣਾਓ, ਸਖਤ ਫੈਸਲੇ ਸੁਣਾਓ, ਪੰਥ ਜਿਹੜਾ ਹੈ ਤੁਹਾਡੇ ਨਾਲ ਖੜਾ ਹੈ। ਲੇਕਿਨ ਇਸ ਤੋਂ ਅਗਲੇ ਹੀ ਦਿਨ, ਦਿਨ ਚੜ੍ਹਦੇ ਹੋਏ ਗਿਆਨੀ ਰਘਬੀਰ ਸਿੰਘ ਵੱਲੋਂ ਸਖਤ ਕਦਮ ਚੁੱਕਣ ਦੀ ਬਜਾਏ ਇਸ ਮੀਟਿੰਗ ਨੂੰ ਹੀ ਮੁਲਤਵੀ ਕਰ ਦਿੱਤਾ ਗਿਆ, ਅੱਗੇ ਦੀ ਕੋਈ ਤਰੀਕ ਵੀ ਨਹੀਂ ਦਿੱਤੀ ਗਈ। ਇਹੀ ਕਿਹਾ ਗਿਆ ਕਿ ਉਹਨਾਂ ਦੇ ਕੋਈ ਨਿੱਜੀ ਰੁਝੇਵੇਂ ਨੇ ਜਿਸ ਦੇ ਕਰਕੇ ਇਸ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਅਚਾਨਕ ਹੋਈਆਂ ਇਸ ਤਬਦੀਲੀਆਂ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਇੱਕਦਮ ਝਟਕਾ ਲੱਗਿਆ ਤੇ ਉਹਨਾਂ ਨੇ ਏਅਰਪੋਰਟ ਤੋਂ ਹੀ ਬਾਹਰ ਆਪਣੀ ਗੱਡੀ ਦੇ ਵਿੱਚ ਬੈਠ ਕੇ ਇੱਕ ਵੀਡੀਓ ਸੰਦੇਸ਼ ਕੌਮ ਦੇ ਨਾਮ ਜਾਰੀ ਕੀਤਾ, ਜਿਸ ਵਿੱਚ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਮੈਨੂੰ ਕੱਢਣ ਦੀ ਤਿਆਰੀ ਹੋ ਰਹੀ ਹੈ। ਇਸ ਮੀਟਿੰਗ ਦੇ ਵਿੱਚ, ਜੋ 28 ਜਨਵਰੀ ਦੀ ਮੀਟਿੰਗ ਸੀ, ਉਸ ਵਿੱਚ ਗੁਰਮਤਿ ਦੇ ਹਿਸਾਬ ਨਾਲ ਕੁਝ ਸਖਤ ਫੈਸਲੇ ਹੋਣ ਦੀ ਸੰਭਾਵਨਾ ਸੀ, ਲੇਕਿਨ ਜੇ ਹੁਣ ਇਹ ਮੀਟਿੰਗ ਟਾਲ ਦਿੱਤੀ ਗਈ ਹੈ, ਇਸ ਦਾ ਮਤਲਬ ਹੁਣ ਸ਼੍ਰੋਮਣੀ ਕਮੇਟੀ ਆਪਣੀ ਐਗਜ਼ੈਕਟਿਵ ਬਾਡੀ ਦੀ ਮੀਟਿੰਗ ਸੱਦੇਗੀ ਤੇ ਮੈਨੂੰ ਮੇਰੇ ਪਦਵੇ ਤੋਂ, ਅਹੁਦੇ ਤੋਂ ਲਾਹੁਣ ਦੀਆਂ, ਹਟਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਹ ਵੀ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਜਾਂਚ ਕਮੇਟੀ ਤਿੰਨ ਮੈਂਬਰੀ ਬਣਾਈ ਗਈ ਹੈ, ਉਹ ਪਿਛਲੇ ਕੁਝ ਦਿਨਾਂ ਵਿੱਚ ਆਪਣੀਆਂ ਗਤੀਵਿਧੀਆਂ ਉਸ ਵੱਲੋਂ ਕਾਫੀ ਵਧਾ ਦਿੱਤੀਆਂ ਗਈਆਂ ਨੇ, ਮੇਰੇ ਖਿਲਾਫ ਬਿਆਨ ਦਰਜ ਹੋ ਰਹੇ ਨੇ। ਬਾਦਲਾਂ ਦਾ ਮੈਸੇਂਜਰ ਕਹਿ ਕੇ ਉਹਨਾਂ ਨੇ ਸੰਬੋਧਨ ਕੀਤਾ ਕਿ ਉਹ ਗੱਡੀ ਵਿੱਚ ਬਿਠਾ ਕੇ ਲੋਕਾਂ ਤੋਂ ਮੇਰੇ ਖਿਲਾਫ ਬਿਆਨ ਦਰਜ ਕਰਵਾ ਰਿਹਾ ਹੈ।
ਦਮਦਮਾ ਸਾਹਿਬ ਵਿਖੇ ਪੰਜ ਪਿਆਰਿਆਂ ਵੱਲੋਂ ਵੀ ਇਹ ਕਿਹਾ ਗਿਆ ਕਿ ਉਹਨਾਂ ਵੱਲੋਂ ਲਿਖਤੀ ਬਿਆਨ ਦੇਣ ਨੂੰ ਕਿਹਾ ਗਿਆ ਸੀ ਕਿ ਮੈਂ ਮਰਿਆਦਾ ਦਾ ਉਲੰਘਣ ਕੀਤਾ ਹੈ, ਪਰ ਉਹਨਾਂ ਵੱਲੋਂ ਮਨਾ ਕਰ ਦਿੱਤਾ ਗਿਆ। ਕਿਸੇ ਨੇ ਵੀ ਇਸ ਤਰ੍ਹਾਂ ਦੇ ਬਿਆਨ ਦਰਜ ਨਹੀਂ ਕਰਾਏ। ਉਹਨਾਂ ਦਾ ਜੋ ਸਾਡੂ ਵਾਲਾ ਕੇਸ ਸੀ, ਉਸ ਦੇ ਵਿੱਚ ਬਿਆਨ ਦਰਜ ਕਰਾਏ ਜਾ ਰਹੇ ਨੇ ਤੇ ਜਲਦੀ ਹੀ ਉਹ ਕਹਿੰਦੇ ਨੇ ਮੈਨੂੰ ਪਦਵੀ ਤੋਂ ਲਾਂਭੇ ਕਰ ਦਿੱਤਾ ਜਾਏਗਾ, ਮੇਰੇ ਅਹੁਦੇ ਤੋਂ ਹਟਾ ਦਿੱਤਾ ਜਾਏਗਾ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਚੈਲੰਜ ਵੀ ਸਿੱਟ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਮੈਨੂੰ ਛੇਤੀ ਹਟਾਓ ਤਾਂ ਕਿ ਮੈਂ ਸੁਰਖਰੂ ਹੋ ਕੇ ਪੰਥ ਦੇ ਵਿੱਚ ਜਾ ਸਕਾਂ ਤੇ ਪੰਥ ਨਾਲ ਸਲਾਹ ਕਰਕੇ ਫਿਰ ਮੈਂ ਤੁਹਾਨੂੰ ਸਾਰੇ ਜਵਾਬ ਦੇਵਾਂਗਾ। ਉਹਨਾਂ ਦੇ ਜਿਹੜੇ ਚਿਹਰੇ ਦੇ ਹਾਵ ਭਾਵ ਸੀ, ਉਸ ਤੋਂ ਜ਼ਰੂਰ ਲੱਗ ਰਿਹਾ ਸੀ ਕਿ ਜਿਵੇਂ ਉਹ ਆਹਤ ਹੋਏ ਹੋਣ, ਉਹ ਦੁਖੀ ਹੋਣ, ਕਿਉਂਕਿ ਇਹ ਉਮੀਦ ਨਹੀਂ ਕੀਤੀ ਜਾ ਰਹੀ ਸੀ ਕਿ ਗਿਆਨੀ ਰਘਬੀਰ ਸਿੰਘ ਇਸ ਮੀਟਿੰਗ ਨੂੰ ਟਾਲ ਦੇਣਗੇ। ਜੋ ਏਕਤਾ ਇਹਨਾਂ ਜਥੇਦਾਰ ਸਾਹਿਬਾਨ ਵੱਲੋਂ ਪਹਿਲਾਂ ਦਿਖਾਈ ਗਈ ਸੀ ਜਦੋਂ ਇਹ ਮਾਮਲਾ ਸ਼ੁਰੂ ਹੋਇਆ ਸੀ, ਜਦੋਂ ਵਿਰਸਾ ਸਿੰਘ ਵਲਟੋਹਾ ਵੱਲੋਂ ਇਹਨਾਂ ਤੇ ਦਬਾਅ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ, ਉਹ ਏਕਤਾ ਹੁਣ ਕਿਧਰੇ ਖਿੰਡ ਪੁੰਡ ਗਈ ਲੱਗਦੀ ਹੈ। ਇੱਕ ਦਿਨ ਪਹਿਲਾਂ ਤੱਕ ਸਿੰਘ ਸਾਹਿਬਾਨ ਇਕੱਠੇ ਸੀ। ਇਹ ਵੀ ਕਿਹਾ ਜਾ ਰਿਹਾ ਸੀ ਕਿ ਉਹ ਸੋਚ ਵਿਚਾਰ ਕਰ ਰਹੇ ਨੇ, ਸਲਾਹ ਮਸ਼ਵਰਾ ਕਰ ਰਹੇ ਨੇ ਕਿ 28 ਤਰੀਕ ਦੀ ਮੀਟਿੰਗ ਨੂੰ ਕੀ ਫੈਸਲੇ ਲੈਣੇ ਨੇ। ਲੇਕਿਨ ਅਚਾਨਕ ਹੀ ਜਥੇਦਾਰ ਰਘਬੀਰ ਸਿੰਘ ਵੱਲੋਂ ਇਸ ਮੀਟਿੰਗ ਤੋਂ ਪਾਸਾ ਵੱਟ ਜਾਣਾ, ਇਹਨੂੰ ਮੁਲਤਵੀ ਕਰ ਦੇਣਾ ਸਾਰਿਆਂ ਨੂੰ ਹੀ ਇੱਕ ਸ਼ੌਕ ਦੀ ਤਰ੍ਹਾਂ ਲੱਗਿਆ ਹੈ। ਕਿਸੇ ਨੂੰ ਵੀ ਇਸ ਗੱਲ ਦੀ ਉਮੀਦ ਨਹੀਂ ਸੀ ਕਿ ਇੰਨੀ ਛੇਤੀ ਇਸ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਜਾਏਗਾ ਮੀਟਿੰਗ ਤੋਂ ਇੰਨੇ ਪਹਿਲਾਂ। ਸੋ ਸੁਭਾਵਿਕ ਸੀ ਕਿ ਸਾਰੇ ਇਸ ਗੱਲ ਤੇ ਹੈਰਾਨ ਸੀ, ਲੇਕਿਨ ਜੋ ਹੁਣ ਹੋ ਰਿਹਾ ਹੈ ਉਹ ਲੱਗਦਾ ਹੈ ਕਿ ਸਾਰੀ ਗੱਲ ਉਸੇ ਦਿਸ਼ਾ ਵੱਲ ਵਧ ਰਹੀ ਹੈ ਜਿਸ ਦੀਆਂ ਕਿਆਸਰਾਈਆਂ ਸ਼ੁਰੂਆਤ ਦੇ ਵਿੱਚ ਲਾਈਆਂ ਜਾ ਰਹੀਆਂ ਸਨ। ਉਦੋਂ ਇਹ ਕਿਹਾ ਜਾ ਰਿਹਾ ਸੀ ਕਿ ਜਿਹੜਾ ਸੁਧਾਰ ਲਹਿਰ ਵਾਲਾ ਧੜਾ ਹੈ, ਉਹ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਨੂੰ ਆਪਣਾ ਨੇਤਾ ਚੁਣ ਲਵੇ ਤੇ ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਖਰਾ ਅਕਾਲੀ ਦਲ ਬਣਾਇਆ ਜਾਏਗਾ, ਜੋ ਕਿ ਪੰਥ ਦੇ ਵਿੱਚ ਜਾ ਕੇ ਲੋਕਾਂ ਦੇ ਸਾਹਮਣੇ ਆਪਣੇ ਆਪ ਨੂੰ ਪੇਸ਼ ਕਰੇਗਾ ਕਿ ਅਸੀਂ ਅਕਾਲ ਤਖ਼ਤ ਦੇ ਹੁਕਮਾਂ ਦੇ ਅਨੁਸਾਰ ਚੱਲਣ ਵਾਲੇ ਲੋਕ ਹਾਂ, ਸਾਨੂੰ ਪੰਥ ਪ੍ਰਵਾਨ ਕਰੇ। ਇਹਦੀਆਂ ਉਮੀਦਾਂ ਜਦੋਂ ਫੈਸਲੇ ਸੁਣਾਏ ਗਏ ਸੀ ਉਦੋਂ ਘਟ ਗਈਆਂ ਸੀ, ਕਿਉਂਕਿ ਉਦੋਂ ਜਥੇਦਾਰ ਸਾਹਿਬਾਨ ਵੱਲੋਂ ਦੋਨਾਂ ਧੜਿਆਂ ਨੂੰ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇਕੱਠੇ ਹੋਣ ਲਈ ਕਿਹਾ ਸੀ। ਲੇਕਿਨ ਸੁਖਬੀਰ ਬਾਦਲ ਵੱਲੋਂ ਇਸ ਤਰ੍ਹਾਂ ਦੀ ਕੋਈ ਵੀ ਇਸ਼ਾਰਾ ਨਹੀਂ ਦਿੱਤਾ ਗਿਆ ਕਿ ਉਹ ਇਕੱਠੇ ਲਈ ਜਾਂ ਏਕੇ ਲਈ ਤਿਆਰ ਹੋਣ। ਉਹ ਆਪਣਾ ਦਲ ਨੂੰ ਆਪਣੇ ਜਿਹੜੇ ਉਹਨਾਂ ਦੇ ਸਾਥੀ ਨੇ ਉਹਨਾਂ ਦੇ ਨਾਲ ਹੀ ਅੱਗੇ ਵਧਾਉਣਾ ਚਾਹੁੰਦੇ ਨੇ। ਸੋ ਹੁਣ ਜਿਹੜੇ ਬਾਗੀ ਨੇ, ਜਿਹੜੇ ਸੁਧਾਰ ਲਹਿਰ ਦੇ ਨੇਤਾ ਨੇ, ਉਹਨਾਂ ਕੋਲ ਵੀ ਹੋਰ ਕੋਈ ਚਾਰਾ ਨਹੀਂ ਬਚਿਆ ਹੈ ਕਿ ਉਹ ਮਿੰਨਤਾਂ ਤਰਲੇ ਕਰਕੇ ਤਾਂ ਵਾਪਸ ਜਾਣੋਂ ਰਹੇ। ਉਹਨਾਂ ਨੂੰ ਆਪਣਾ ਦਲ ਅਲੱਗ ਤੋਂ ਬਣਾਉਣਾ ਪਏਗਾ। ਤੇ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਲੱਗਦਾ ਹੈ, ਜੋ ਉਹਨਾਂ ਨੇ ਖੁਦ ਕਿਹਾ ਕਿ ਮੈਨੂੰ ਲਾਹੁਣ ਦੀ ਤਿਆਰੀ ਹੋ ਰਹੀ ਹੈ, ਸੋ ਉਹ ਵੀ ਜੇ ਉਹ ਆਪਣੀ ਪਦਵੀ ਤੋਂ ਹਟਾ ਦਿੱਤੇ ਜਾਂਦੇ ਨੇ, ਉਹ ਵੀ ਸੁਰਖਰੂ ਹੋ ਜਾਣਗੇ ਤੇ ਫਿਰ ਉਹ ਸ਼ਾਇਦ ਇਸ ਦਲ ਦਾ ਪ੍ਰਧਾਨ ਬਣਨ ਦੇ ਲਈ ਵੀ ਹਾਮੀ ਭਰ ਦੇਣ ਤੇ ਨਵੇਂ ਸਿਰੇ ਤੋਂ ਇੱਕ ਹੋਰ ਪੰਥਕ ਸਿਆਸਤ ਦਾ ਇੱਕ ਚੈਪਟਰ ਜਿਹੜਾ ਹੈ ਉਹ ਸ਼ੁਰੂ ਹੋ ਜਾਏਗਾ। ਕੀ ਕਰਦੇ ਨੇ ਉਹ, ਕਿਵੇਂ ਵਿਚਰਦੇ ਨੇ, ਕਿੰਨੀ ਕੁ ਪ੍ਰਵਾਨਤਾ ਉਹਨਾਂ ਨੂੰ ਲੋਕਾਂ ਦੇ ਵਿੱਚ ਮਿਲਦੀ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਫਿਲਹਾਲ ਜੋ ਪੰਥ ਦੇ ਵਿੱਚ ਉਮੀਦ ਬੱਝੀ ਸੀ ਕਿ ਜਥੇਦਾਰ ਸਾਹਿਬਾਨ ਸਖਤ ਸਟੈਂਡ ਲੈ ਸਕਦੇ ਨੇ, ਉਹ ਇੰਡੀਪੈਂਡੈਂਟਲੀ ਆਜ਼ਾਦ ਤਰੀਕੇ ਨਾਲ, ਆਜ਼ਾਦ ਸੋਚ ਨਾਲ ਪੰਥ ਦੇ ਮਸਲਿਆਂ ਦੇ ਉੱਤੇ ਪਹਿਰਾ ਦੇ ਸਕਦੇ ਨੇ, ਉਸ ਨੂੰ ਕਾਫੀ ਡੂੰਘੀ ਸੱਟ ਜ਼ਰੂਰ ਵੱਜੀ ਹੈ। ਦੁਬਾਰਾ ਅਸੀਂ ਉੱਥੇ ਹੀ ਆ ਕੇ ਖੜ੍ਹੇ ਹੋ ਗਏ ਹਾਂ ਜਿੱਥੇ ਗਿਆਨੀ ਗੁਰਬਚਨ ਸਿੰਘ ਦੇ ਵੇਲੇ ਹੋਏ ਸੀ। ਹੁਣ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਗਿਆਨੀ ਗੁਰਬਚਨ ਸਿੰਘ ਦਾ ਜ਼ਿਕਰ ਕੀਤਾ ਗਿਆ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਜਥੇਦਾਰ ਤਾਂ ਈਨ ਮੰਨ ਲੈਂਦੇ ਨੇ, ਉਹਨਾਂ ਦੇ ਕਰੋੜਾਂ ਦੇ ਧੰਦਿਆਂ ਦੇ ਉੱਪਰ ਵੀ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ। ਉਹ ਗਿਆਨੀ ਗੁਰਬਚਨ ਸਿੰਘ ਵਾਸਤੇ ਕਿਹਾ ਗਿਆ ਸੀ ਕਿਉਂਕਿ ਉਹਨਾਂ ਦੇ ਹੋਟਲ ਦੇ ਕਾਰੋਬਾਰ ਨੇ ਮੁਕਤਸਰ ਦੇ ਵਿੱਚ ਤੇ ਉਹ ਕਾਫੀ ਚਰਚਾ ਦੇ ਵਿੱਚ ਵੀ ਰਹੇ ਨੇ, ਲੇਕਿਨ ਸੇਵਾ ਮੁਕਤ ਹੋਣ ਤੋਂ ਬਾਅਦ 8 ਸਾਲ ਵੀ ਤੱਕ ਵੀ ਉਹਨਾਂ ਨੂੰ ਜਿਹੜੀਆਂ ਸੁੱਖ ਸੁਵਿਧਾਵਾਂ ਨੇ, ਸਹੂਲਤਾਂ ਨੇ, ਉਹ ਐਸਜੀਪੀਸੀ ਵੱਲੋਂ ਦਿੱਤੀਆਂ ਜਾਂਦੀਆਂ ਰਹੀਆਂ ਨੇ। ਸੋ ਸਵਾਲ ਜ਼ਰੂਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਚੱਕੇ ਗਏ ਨੇ। ਜਿਹੜੇ ਈਨ ਨਹੀਂ ਮੰਨਦੇ, ਇਹ ਕਿਹਾ ਗਿਆ ਕਿ ਮੇਰੀਆਂ ਤਾਂ ਬੁਰਕੀਆਂ ਤੱਕ ਵੀ ਗਿਣੀਆਂ ਜਾਂਦੀਆਂ ਨੇ ਕਿ ਮੈਂ ਕਿੰਨੀਆਂ ਉਗਰਾਹੀਆਂ ਜਿਹੜੀਆਂ ਨੇ ਰੋਟੀ ਦੀਆਂ ਖਾਧੀਆਂ, ਇੱਥੇ ਤੱਕ ਉਹਨਾਂ ਵੱਲੋਂ ਕਿਹਾ ਗਿਆ। ਜੇ ਅੱਜ ਇਹ ਹਾਲਾਤ ਨੇ ਤੇ ਜਦੋਂ ਉਹ ਪਦਵੀ ਤੇ ਨਹੀਂ ਰਹਿਣਗੇ, ਉਦੋਂ ਉਹ ਕੀ ਬੋਲਣਗੇ, ਕੀ ਕਹਿਣਗੇ, ਇਹ ਵੀ ਪੰਥ ਜਿਹੜਾ ਹੈ ਉਡੀਕ ਕਰੇਗਾ ਕਿ ਉਦੋਂ ਕਿਸ ਤਰ੍ਹਾਂ ਦੀਆਂ ਗੱਲਾਂ ਬਾਹਰ ਆਉਂਦੀਆਂ ਨੇ। ਲੇਕਿਨ ਇਸ ਸਾਰੇ ਦੌਰ ਵਿੱਚ ਇਹ ਜ਼ਰੂਰ ਲੱਗਦਾ ਹੈ ਕਿ ਆਪਸੀ ਜਿਹੜੀ ਛਿੱਟਾਕਸ਼ੀ ਹੈ ਉਹ ਜ਼ਰੂਰ ਵਧੇਗੀ, ਇੱਕ ਦੂਜੇ ਦੀ ਕਿਰਦਾਰ ਕੁਸ਼ੀ ਹੋਵੇਗੀ, ਅੰਦਰਲੀਆਂ ਗੱਲਾਂ ਬਾਹਰ ਨਿਕਲ ਕੇ ਆਉਣਗੀਆਂ ਤੇ ਇਸ ਭਰਾ ਮਾਰੂ ਜੰਗ ਦੇ ਵਿੱਚ ਕੋਈ ਲੀਡਰ ਬਚ ਕੇ ਨਿਕਲੇਗਾ, ਇਸ ਤਰ੍ਹਾਂ ਦਾ ਉਮੀਦ ਜਿਹੜੀ ਹੈ ਉਹ ਨਹੀਂ ਦਿਖ ਰਹੀ। ਲੱਗਦਾ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਆਉਣ ਵਾਲਾ ਸਮਾਂ ਅਕਾਲੀ ਦਲ ਦੇ ਲਈ ਬਹੁਤ ਭਾਰੀ ਰਹਿਣ ਵਾਲਾ ਹੈ। ਚਾਹੇ ਕੋਈ ਵੀ ਧੜਾ ਹੋਵੇ, ਆਪਸ 'ਚ ਲੜ ਕੇ ਇਹ ਧੜਾ ਕਦੇ ਵੀ ਕਾਮਯਾਬ ਨਹੀਂ ਹੋ ਸਕੇਗਾ ਤੇ ਸ਼ਾਇਦ ਜਿਹੜੀ ਸਿਆਸੀ ਤਾਕਤ ਹੈ ਉਹ ਅਕਾਲੀ ਦਲ ਨੂੰ ਛੇਤੀ ਮਿਲਣ ਵਾਲੀ ਨਹੀਂ ਜਾਪਦੀ। ਇਹ ਲੱਗਦਾ ਹੈ ਕਿ ਬਾਕੀ ਪਾਰਟੀਆਂ ਹੀ ਜਿਹੜੀਆਂ ਨੇ ਉਹ ਸੱਤਾ ਦੇ ਉੱਤੇ ਕਾਬਜ ਰਹਿਣ ਦੇ ਵਿੱਚ ਕਾਮਯਾਬ ਰਹਿਣਗੀਆਂ। ਅਕਾਲੀ ਦਲ ਆਪਸ ਦੇ ਵਿੱਚ ਹੀ ਇਸ ਤਰ੍ਹਾਂ ਹੀ ਜਿਹੜੇ ਸਿੱਖ ਲੀਡਰ ਨੇ ਉਹ ਲੜਦੇ ਰਹਿਣਗੇ, ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਕਰਦੇ ਰਹਿਣਗੇ, ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਰਦੇ ਰਹਿਣਗੇ। ਇਸ ਦਾ ਫਾਇਦਾ ਜਿਹੜਾ ਹੈ ਉਹ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਜ਼ਰੂਰ ਹੋਵੇਗਾ। ਦੇਖਦੇ ਹਾਂ ਆਉਣ ਵਾਲਾ ਸਮਾਂ ਕੀ ਦਿਖਾਏਗਾ, ਕੀ ਜਥੇਦਾਰ ਸਾਹਿਬ ਇਹ ਮੀਟਿੰਗ ਕਰਦੇ ਨੇ, ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਪਦਵੀ ਤੋਂ ਛੇਤੀ ਲਾਹ ਦਿੱਤਾ ਜਾਏਗਾ। ਇਹ ਜਲਦ ਹੀ ਸਾਨੂੰ ਸਾਰਿਆਂ ਨੂੰ ਪਤਾ ਲੱਗੇਗਾ। ਸਾਰਿਆਂ ਦੇ ਸਾਹਮਣੇ ਜੋ ਕੁਝ ਵੀ ਘਟ ਰਿਹਾ ਹੈ ਉਹ ਆਉਣਾ ਹੀ ਆਉਣਾ ਹੈ। ਸੋ ਜਲਦ ਪਤਾ ਲੱਗ ਜਾਏਗਾ ਕਿ ਇਹ ਜਿਹੜੀਆਂ ਹੁਣ ਸਿਆਸੀ ਗਤੀਵਿਧੀਆਂ ਨੇ ਉਹ ਕਿਹੜੀ ਦਿਸ਼ਾ ਵੱਲ ਨੂੰ ਵਧਦੀਆਂ ਨੇ। ਉਮੀਦ ਕਰਦੇ ਹਾਂ ਕਿ ਜਲਦ ਹੀ ਜਿਹੜਾ ਕੋਈ ਫੈਸਲਾ ਹੋਵੇਗਾ ਤੇ ਜਿਹੜੀ ਦਿਸ਼ਾ ਹੈ, ਅਕਾਲੀ ਦਲ ਨਵਾਂ ਬਣਦਾ ਹੈ ਜਾਂ ਨਹੀਂ ਬਣਦਾ ਹੈ, ਉਹ ਸਾਨੂੰ ਛੇਤੀ ਸਾਡੇ ਸਾਹਮਣੇ ਆਏਗਾ, ਸਾਨੂੰ ਪਤਾ ਲੱਗੇਗਾ। ਸੋ ਜਦੋਂ ਇਹ ਸਾਰਾ ਕੁਝ ਹੁੰਦਾ ਹੈ, ਉਦੋਂ ਇਸ ਤਾਜ਼ਾ ਜਾਣਕਾਰੀ ਨਾਲ ਤੁਹਾਡੇ ਸਾਹਮਣੇ ਦੁਬਾਰਾ ਹਾਜ਼ਰ ਹੋਵਾਂਗੇ। ਫਿਲਹਾਲ ਦੇ ਲਈ ਇਜਾਜ਼ਤ ਦਿਓ। ਧੰਨਵਾਦ।